ਮੋਦੀ ਜੀ ਕਹਿੰਦੇ 80 ਕਰੋੜ ਲੋਗੋਂ ਕੋ ਮੈਂ ਰਾਸ਼ਨ ਦੇਤਾ ਹੂੰ। ਰਾਸ਼ਨ ਕਿੱਥੋਂ ਆਉਂਦਾ ਹੈ? Punjab ਦਿੰਦਾ ਹੈ। ਤੇ ਜਦੋਂ ਤਾਂ ਅਸੀਂ ਕਣਕ ਤੇ ਝੋਨਾ ਦਿੰਨੇ ਆ, ਉਹ ਤਾਂ ਸਿੱਧਾ ਹੀ ਚੱਲ ਜਾਂਦਾ, ਉਦੋਂ ਬਾਰਡਰ ਕੋਈ ਨਹੀਂ ਹੈਗਾ, ਉਦੋਂ ਸਿੱਧਾ Punjab ਤੋਂ ਜਾਂਦਾ ਬਿਹਾਰ ਨੂੰ, Punjab ਤੋਂ ਜਾਂਦਾ ਆਂਧਰਾ ਨੂੰ। ਤੇ ਜਦੋਂ ਕਣਕ ਤੇ ਝੋਨੇ ਨੂੰ ਉਗਾਉਣ ਵਾਲੇ ਕਿਸਾਨ ਥੋੜ੍ਹਾ ਜਿਹਾ ਐਂ ਕਹਿ ਦੇਣ ਵੀ ਸਾਡੇ ਨਾਲ ਗੱਲ ਕਰਕੇ ਸਾਡਾ ਭਾਅ ਥੋੜ੍ਹਾ ਜਿਹਾ ਠੀਕ ਕਰ ਦਿਓ, ਉਦੋਂ ਗੋਲੀਆਂ, ਉਦੋਂ ਅੱਥਰੂ ਗੈਸ ਦੇ ਗੋਲੇ, ਉਦੋਂ ਹਰਿਆਣੇ ਦੇ ਬਾਰਡਰ ਤੇ ਲੱਗ ਜਾਂਦੀਆਂ ਕੰਡਿਆਲੀਆਂ ਤਾਰਾਂ। ਕਮਾਲ ਹੈ ਯਾਰ, ਵੀ ਉਹਨਾਂ ਨਾਲ ਗੱਲ ਕਰੋ ਤੁਸੀਂ। ਉਹ ਐਡ ਆਉਂਦੀ ਹੈ ਇੱਕ ਟੀਵੀ ਤੇ, ਉਹ ਕੁੜੀ ਆਉਂਦੀ ਹੈ ਬਾਹਰਲੇ ਮੁਲਕ ਚੋਂ ਤੇ ਉਹਦੇ ਮਾਂ ਪਿਓ ਖੁਸ਼ ਹੋ ਜਾਂਦੇ ਨੇ, ਬੇਟਾ ਤੂੰ ਆ ਗਈ। ਉਹ ਕਹਿੰਦੀ ਹੈ, ਹਾਂ ਪਾਪਾ, ਮੋਦੀ ਜੀ ਨੇ ਯੁੱਧ ਰੁਕਵਾ ਦਿਆ ਥਾ। ਮਤਲਬ ਮੋਦੀ ਜੀ ਨੇ ਰੂਸ ਤੇ ਯੂਕਰੇਨ ਦਾ ਯੁੱਧ ਰੁਕਵਾਤਾ ਵੀ ਸਾਡੇ ਬੰਦੇ ਕੱਢਣੇ। ਉਹ ਭਾਈ ਯੁੱਧ ਰੁਕਵਾ ਦਿੰਦੇ ਜੋ ਉੱਥੋਂ ਵਾਲਾ ਆ 150 ਕਿਲੋਮੀਟਰ ਤੇ ਦਿੱਲੀ ਤੋਂ ਕਿਸਾਨ ਬੈਠੇ ਨੇ ਬਾਰਡਰਾਂ ਤੇ, ਉਹਨਾਂ ਨਾਲ ਤਾਂ ਗੱਲ ਕਰ ਲਾ, ਉਹਨਾਂ ਨਾਲ ਤਾਂ ਗੱਲ ਕਰ ਲਾ, ਉਹਨਾਂ ਨਾਲ ਨਹੀਂ ਗੱਲ ਕਰਨੀ। ਜੋ ਝੂਠ ਤੇ ਝੂਠ ਬੋਲੀ ਜਾਣਾ, ਝੂਠ ਤੇ ਝੂਠ ਚੱਕੀ ਜਾਣਾ, ਕਦੇ ਕੁਛ ਕਦੇ ਕੁਛ। ਸੋ ਵੀਰੋ, ਇਹਨਾਂ ਤੇ ਯਕੀਨ ਨਹੀਂ ਕਰਨਾ। ਇਹ ਸਭ ਇਹ ਦੇਖੇ ਹੋਏ ਨੇ, ਪਰਖੇ ਹੋਏ ਨੇ, ਇਹਨਾਂ ਨੂੰ ਹੋਰ ਪਰਖਣ ਦੀ ਲੋੜ ਨਹੀਂ।
Subscribe to One India channel and never miss an update.